ਕਿੰਨੇ ਮਾਰਿਆ ਮੇਰੇ ਭਰਾ ਨੂੰ? ਛੱਡਣਾ ਨਹੀਂ ਉਹਨਾਂ।
ਮੇਰਾ ਨਾਂ ਜੀ ਸੁਦਰਸ਼ਨ ਸਿੰਘ। ਮੇਰਾ ਲੜਕਾ ਹੈ ਸਚਿਨ ਜਮਵਾਲ, 29 ਸਾਲ ਉਮਰ ਸੀ ਉਹਦੀ ਤੇ ਬਾਹਰ ਉਹ 10-12 ਸਾਲ ਲਾ ਕੇ ਆਇਆ ਦੁਬਈ 'ਚ। ਤੇ ਹੁਣ ਉਹ ਥੋੜਾ ਜਿਹਾ ਉਹਨੂੰ ਪ੍ਰੋਬਲਮ ਸੀ ਕੋਈ ਤੇ ਉਹ ਬਿਮਾਰ ਸੀ ਥੋੜਾ ਜਿਹਾ। ਤੇ ਉਹ ਚੰਡੀਗੜ੍ਹੋਂ ਰਾਤ ਇੱਥੇ ਹਵੇਲੀ 'ਚ ਆਇਆ। ਉਹ ਹਵੇਲੀ 'ਚ ਚਿੱਟਾ ਵਿਕਦਾ ਆ ਉੱਥੇ। ਇੱਥੇ ਇਹਨਾਂ ਦੋਵਾਂ ਤਿੰਨਾਂ ਮੁੰਡਿਆਂ ਨਾਲ, ਜਿੰਨੇ ਵੀ ਹੋਣਗੇ, ਉਹਨਾਂ ਨਾਲ ਚਿੱਟਾ ਪੀਤਾ। ਇਹ ਕਦੀ ਕਦਾਈ ਪੀਂਦਾ ਸੀ, ਇਹਨੂੰ ਓਵਰਡੋਜ਼ ਹੋ ਗਿਆ, ਉਹਦੇ ਨਾਲ ਹੀ ਇਹ ਖਤਮ ਹੋ ਗਿਆ ਇੱਥੇ ਹੀ ਹਵੇਲੀ 'ਚ ਹੀ। ਸਿੱਧਾ ਹੀ ਆਇਆ ਚੰਡੀਗੜ੍ਹ ਹੀ। ਹਾਂਜੀ, ਇਹ ਕਦੀ ਕਦਾਈ ਕਿਤੇ ਕਰਦਾ, ਇਹ ਹੁਣ ਨਹੀਂ ਕਰਦਾ, ਪਰ ਇਹਨਾਂ ਨੇ ਫੋਨ ਕਰਕੇ ਬੁਲਾਇਆ ਉਹਨੂੰ। ਤਾਂ ਜੀ ਵੀ ਅੱਗੇ ਵਾਸਤੇ ਆਪਾਂ ਤੇ ਇਹੀ ਚਾਹੁੰਦੇ ਹਾਂ ਵੀ ਅੱਗੇ ਮੇਰਾ ਤਾਂ ਮੁੰਡਾ ਮਰ ਗਿਆ ਤੇ ਅੱਗੇ ਜਿਹੜੇ ਲੋਕਾਂ ਦੇ ਜਿਹੜੇ ਮੁੰਡੇ ਆ, ਉਹਨਾਂ ਦਾ ਬਚਾਅ ਹੋ ਜੇ। ਇਹ ਚਿੱਟੇ, ਮਤਲਬ ਕਿ ਆਹ ਹਵੇਲੀ ਚਿੱਟਾ ਵਿਕਦਾ ਹੈ, ਰੂਮ ਦੇ ਵਿੱਚ ਹੀ, ਪਰਦੇ ਦੇ ਵਿੱਚ ਹੀ ਉਹ ਲੱਗਦਾ ਇੱਥੇ ਚਿੱਟਾ। ਇਹਨਾਂ ਨੂੰ ਕੋਈ ਫੜਦਾ ਨਹੀਂ। ਹਿਮਾਚਲ ਪੁਲਿਸ ਤੋਂ ਮੰਗ ਕਰਨੇ ਆ ਜੀ ਵੀ ਇਹ ਤੇ ਬਣਦੀ ਕਾਰਵਾਈ ਹੋਏ। ਇਹਨਾਂ ਨੇ ਚਿੱਟਾ ਵੇਚਿਆ ਆ ਤੇ ਮੁੰਡੇ ਨੇ ਲਾਇਆ। ਇੱਕ ਸਿਪਾਹੀ ਬੰਦਾ ਹੋ ਕੇ ਕਰੋੜਾਂ ਰੁਪਇਆਂ ਦੀ, ਅਰਬਾਂ ਰੁਪਇਆਂ ਦੀ ਜਾਇਦਾਦ ਹੈ ਇਹਦੇ। ਕਿੱਥੋਂ ਆ ਗਈ ਜਾਇਦਾਦ?
ਅੱਜ ਮੈਨੂੰ ਸਵੇਰੇ ਫੋਨ ਆਇਆ ਜੀ ਕਿ ਇੱਕ ਮੁੰਡੇ ਦੀ ਹਵੇਲੀ ਹੋਟਲ 'ਚ ਡੈਥ ਹੋ ਗਈ ਹੈ। ਜੋ ਮੈਂ ਜਾਣਕਾਰੀ ਮਿਲੀ ਹੈ ਕਿ ਰਾਤ ਇੱਥੇ ਉਹਦੇ ਨਾਲ ਦੋ ਮੁੰਡੇ ਹੋਰ ਸੀਗੇ, ਉਹ ਵੀ ਮਾਨਸਰ ਦੇ ਰਹਿਣ ਵਾਲੇ ਹੈ। ਉਹਦੀ ਵੀਡੀਓ ਬਣ ਚੁੱਕੀ ਹੈ। ਤੋ ਉਹਦੇ ਦੌਰਾਨ ਜਿਹੜਾ ਪੰਜਾਬ ਪੁਲਿਸ ਨੇ ਕਿਹਾ ਕਿ ਕਾਰਵਾਈ ਜਿਹੜੀ ਹਿਮਾਚਲ ਪੁਲਿਸ ਨੇ ਕਰਨੀ ਹੈ, ਤੇ ਮੌਕੇ ਤੇ ਹਿਮਾਚਲ ਪੁਲਿਸ ਸਾਡੇ ਕੋਲ ਪਹੁੰਚੀ ਹੈ ਤੇ ਉਹ ਇੱਥੇ ਆਪਣੀ ਕਾਰਵਾਈ ਕਰ ਰਹੀ ਹੈ। ਲੇਕਿਨ ਇਹ ਕਾਰਵਾਈ ਜਿਹੜੀ ਹੈ, ਮੈਂ ਆਪਣੇ ਵੱਲੋਂ, ਇਸ ਇਲਾਕੇ ਵੱਲੋਂ ਇਹ ਬੜੀ ਇੱਕ ਪੀੜਾ ਦਾ ਵਿਸ਼ੇ ਹੈ। ਸਾਡੇ ਮਾਨਸਰ ਦੇ ਕਈ ਨੌਜਵਾਨ ਪਹਿਲਾਂ ਵੀ ਇਹਦੀ ਚਪੇਟ 'ਚ ਆਏ ਹੈ, ਹੋਰ ਵੀ ਕਈ ਇਹਦੇ ਸ਼ਿਕਾਰ ਹੋ ਰਹੇ ਹੈ। ਤੋ ਅੱਜ ਪੰਜਾਬ ਦੀ ਗੱਲ ਕਰਾਂ ਤੇ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਲੇਕਿਨ ਬਿਲਕੁਲ ਅਸੀਂ ਬਾਰਡਰ ਲਾਈਨ ਦੇ ਉੱਤੇ ਹਾਂ ਤੇ ਨਸ਼ਾ ਜਿਹੜਾ ਸਾਰਾ ਇੱਥੋਂ ਹਿਮਾਚਲ ਤੋਂ ਸਪਲਾਈ ਹੋ ਰਿਹਾ ਹੈ।
ਤੇ ਮੈਂ ਅੰਦਰ ਜਦੋਂ ਅੰਦਰ ਕਮਰੇ ਜਾ ਕੇ ਦੇਖਿਆ, ਉੱਥੇ ਵੀ ਮੈਨੂੰ ਉਹਦਾ ਸਿਰਿੰਜ ਦਾ ਇੱਕ ਕੈਪ ਮਿਲਿਆ। ਤੇ ਜਿਹੜਾ ਹੋਟਲ ਹੈ, ਇੱਥੇ ਵੀ ਕਾਰਵਾਈ ਕੀਤੀ ਜਾਵੇ ਕਿ ਅਗਰ ਇਹਨਾਂ ਕੋਲ ਆ ਰਿਹਾ ਕੋਈ, ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਅਗਰ ਉੱਥੋਂ ਸਾਨੂੰ ਬੱਚੇ ਦੀ ਲਾਸ਼ ਮਿਲੀ ਹੈ, ਸਾਰੇ ਭਰਾ ਵੀ ਕਹਿ ਰਹੇ ਕਿ ਅਸੀਂ ਧਰਨਾ ਦੇਣਾ ਹੈ, ਕਿਉਂਕਿ ਰੋਜ਼-ਰੋਜ਼ ਸਾਡੇ ਨੌਜਵਾਨ ਮਰ ਰਹੇ ਹੈ ਤੇ ਅਸੀਂ ਦੁਖੀ ਹਾਂ ਇਸ ਚੀਜ਼ ਤੋਂ, ਬੜੇ ਪਰੇਸ਼ਾਨ ਹੈ। ਤੋ ਜੇ ਕਹੀਏ ਨਸ਼ਾ ਘਟਿਆ, ਨਸ਼ਾ ਬਿਲਕੁਲ ਨਹੀਂ ਘਟਿਆ, ਨਸ਼ਾ ਵਿਕ ਵੀ ਰਿਹਾ ਹੈ, ਨਸ਼ਾ ਕੀਤਾ ਵੀ ਜਾ ਰਿਹਾ ਹੈ। ਪਿਤਾ ਦੁਖੀ ਹੈ, ਪਰਿਵਾਰ ਦੁਖੀ ਹੈ, ਸਾਡਾ ਇਲਾਕਾ ਵੀ ਦੁਖੀ ਹੈ। ਦੇਖੋ, ਜਦੋਂ ਅਸੀਂ ਰੂਮ 'ਚ ਗਏ ਹਾਂ ਔਰ ਸਿਰਿੰਜ ਮਿਲੀ ਹੈ, ਉਹਦੇ ਜਦੋਂ ਬਾਹਾਂ ਦੇਖੀਆਂ ਤੇ ਟੀਕੇ ਵੀ ਲੱਗੇ ਹੈ, ਤੇ ਮੈਂ ਉਹਦੇ ਨਾਲ ਦੋ ਮੁੰਡੇ ਹੋਰ ਜਿਹੜੇ ਸੀਗੇ, ਉਹਨਾਂ ਨੂੰ ਹਿਰਾਸਤ 'ਚ ਲੈ ਕੇ, ਪੁਲਿਸ ਕੋਲ ਬੜੇ ਤਰੀਕੇ ਹੁੰਦੇ ਆ ਬਕਾਨ ਦੇ, ਆਪਣੇ ਆਪ ਪਤਾ ਲੱਗ ਜਾਣਾ ਕਿ ਨਸ਼ਾ ਕਿੱਥੋਂ ਲੈ ਕੇ ਆਏ ਆ। ਅਗਰ ਹੋਟਲ ਵਾਲਿਆਂ ਨੇ ਨਸ਼ਾ ਦਿੱਤਾ ਹੈ, ਤੇ ਇਹਨਾਂ ਨੂੰ ਅੰਦਰ ਸੁੱਟਿਆ ਜਾਵੇ। ਅਗਰ ਉਹ ਕਿੱਥੋਂ ਨਸ਼ਾ ਲੈ ਕੇ ਆਇਆ ਤੇ ਉਹਦੀ ਪੂਰੀ ਤਫਤੀਸ਼ ਕੀਤੀ ਜਾਵੇ। ਪੰਜਾਬ ਪੁਲਿਸ, ਹਿਮਾਚਲ ਪੁਲਿਸ ਦੋਨੋਂ ਮਿਲ ਕੇ ਕੰਮ ਕਰਨ, ਬਾਰਡਰ ਏਰੀਆ, ਇਦਾਂ ਗੱਲ ਨਹੀਂ ਬਣਨੀ। ਪਰਲੇ ਪਾਸੇ ਅਸੀਂ ਨਸ਼ਾ ਛੁਡਾਉਣ ਦੀ ਗੱਲ ਕਰ ਰਹੇ ਹਾਂ, ਇਧਰੋਂ ਨਸ਼ਾ ਸਪਲਾਈ ਹੋ ਰਿਹਾ। ਤੋ ਜਿਹੜੇ ਦੋ ਬੰਦੇ ਨਾਲ ਸੀਗੇ, ਉਹਨਾਂ ਕੋਲੋਂ ਸਾਰੀ ਜਾਣਕਾਰੀ ਮਿਲ ਜਾਣੀ ਹੈ। ਤੋ ਅਸੀਂ ਬੜੇ ਦੁਖੀ ਹਾਂ ਇਸ ਇਲਾਕੇ ਦੇ ਅੰਦਰ ਕਿ ਨਸ਼ੇ ਦੀ ਜਿਹੜੀ ਭਰਮਾਰ ਪਈ ਹੋਈ ਹੈ, ਸਾਡੇ ਨੌਜਵਾਨ ਅੱਗੇ ਵੀ ਚਪੇਟ 'ਚ ਆ ਸਕਦੇ ਆ।
ਰਵੀ ਕੁਮਾਰ ਨਾਂ ਹੈ ਜੀ। ਮੈਂ ਸਰ, ਇਹ ਰਾਤ ਤਿੰਨ ਬੱਚੇ ਆਏ ਸਾਡੇ ਕੋਲ, ਅਡਲਟ ਸੀਗੇ, ਤੇ ਤਿੰਨਾਂ ਨੇ ਰੂਮ ਲਿਆ ਸਾਡੇ ਕੋਲ 9:30 ਵਜੇ। ਜਦੋਂ ਰੂਮ ਲਿਆ ਤਾਂ ਉਹਦੇ ਸਾਡੇ ਕੋਲ ਵੀਡੀਓ ਵੀ ਹੈਗੀ। ਉਸ ਸਮੇਂ ਕਹਿੰਦੇ ਸੀ ਇੱਕ ਬੱਚਾ ਰੁਕਣਾ, ਇੱਕ ਮੁੰਡਾ ਰੁਕਣਾ ਤੇ ਬਾਕੀ ਦੋ ਵਾਪਸ ਜਾਣਗੇ। ਤੇ ਇਹ ਰਾਤ ਸਾਡੇ ਕੋਲ 9:30 ਵਜੇ ਰੂਮ ਲਿਆ, ਆਧਾਰ ਕਾਰਡ ਨਾਲ ਅਸੀਂ ਪ੍ਰੋਪਰ ਐਂਟਰੀ ਕੀਤੀ ਇਹਨਾਂ ਦੀ, ਐਂਟਰੀ ਕਰਕੇ ਰੂਮ ਦੇ ਦਿੱਤਾ। ਉਸ ਤੋਂ ਬਾਅਦ ਜੀ ਇਹ ਬਾਹਰ ਨਹੀਂ ਨਿਕਲੇ ਆ, ਇਹ ਅੰਦਰ ਹੀ ਰਹੇ ਆ। ਕਮਰਾ ਜੋ ਹੈ ਉਹ ਇਹਨਾਂ ਨੇ ਬੰਦ ਰੱਖਿਆ ਸੀਗਾ, ਖਾਣੇ ਦਾ ਵੀ ਕੋਈ ਆਰਡਰ ਨਹੀਂ ਦਿੱਤਾ ਸੀਗਾ। ਉਸ ਤੋਂ ਬਾਅਦ ਸਵੇਰੇ ਇਹਨਾਂ ਦੇ ਇੱਕ ਮੁੰਡਾ ਚੱਲ ਗਿਆ ਸੀਗਾ, ਉਹਨਾਂ ਨੇ ਕੋਈ ਇਨਫੋਰਮੇਸ਼ਨ ਦਿੱਤੀ ਕਿ ਇੱਦਾਂ ਦਾ ਪ੍ਰੋਬਲਮ ਹੋ ਗਈ ਤੇ ਇਹਨਾਂ ਦੇ ਪਾਪਾ ਆਏ ਆ, ਉਹ ਉਹਨੂੰ ਮੁੰਡੇ ਨੂੰ ਚੁੱਕ ਕੇ ਲੈ ਗਏ ਆ। ਇਹੀ ਵਾਕਿਆ ਹੋਇਆ ਜੀ।
ਇਹ ਕਿੰਨੇ ਮੁੰਡੇ ਸਨ ਟੋਟਲ?
ਤਿੰਨ ਸੀਗੇ ਜੀ ਸਰ, ਜਿਹੜੇ ਸਵੇਰੇ ਬਾਹਰ ਕੱਢਿਆ ਉਹਨਾਂ ਨੂੰ। ਮੇਰੇ ਸਟਾਫ ਨੇ ਕਿਹਾ ਕਿ ਉਹਦੇ ਦਾ ਅੰਦਰੋਂ ਮੁੰਡਾ ਸਾਹ ਨਹੀਂ ਲੈ ਰਿਹਾ ਕੁਛ ਨਹੀਂ। ਇੱਕ ਵਾਰ ਪਹਿਲੇ ਰੂਮ ਲਿਆ ਹੈ ਨਾ, ਅੱਜ ਦੂਜੀ ਦਫਾ ਆਇਆ ਜੀ। ਸਰ, ਇਹ ਨਾਈਟ ਗਾਰਡ ਜਿਹੜਾ ਹੈ ਆਪਣਾ, ਮੇਰਾ ਨਾਈਟ ਸਿਕਿਉਰਿਟੀ ਗਾਰਡ ਹੈ, ਉਹਦੇ ਗੁਆਂਢੀ ਹੈ ਇਹ। ਉਹਦੇ ਰੈਫਰੈਂਸ ਤੇ ਰੂਮ ਲੈਂਦਾ ਜੀ ਇਹ। ਉਹਨੇ ਜਿਹੜੇ ਬਾਕੀ ਦੋ ਮੁੰਡੇ ਆ, ਉਹਨਾਂ ਕੋਲ ਪੁੱਛਗਿੱਛ ਕੀਤੀ ਜਾਏ ਕਿ ਕਿੱਥੋਂ ਨਸ਼ਾ ਲਿਆ, ਕਿੱਥੋਂ ਲੈ ਗਏ, ਕਿੱਥੋਂ ਨਹੀਂ ਲੈ ਗਏ। ਅਗਰ ਨਸ਼ੇ ਦੀ ਗੱਲ ਕਰਦੇ ਤਾਂ ਉਹਨਾਂ ਨੂੰ ਪਤਾ ਲੱਗਣਾ ਸਰ ਜੀ। ਅਸੀਂ ਉਹਲੇ ਸੂਚਨਾ ਦਿੱਤੀ ਸੀ, ਜਿੱਲੇ ਸਰ ਇੱਥੋਂ ਇਹਨੂੰ ਮੁੰਡੇ ਲੈ ਗਏ ਨਾ ਬੇਹੋਸ਼ੀ ਦੀ ਹਾਲਤ 'ਚ ਤੇ ਜੋ ਵੀ ਹੈ, ਉਸੇ ਸਮੇਂ ਅਸੀਂ ਆਪਣੇ ਪੁਲਿਸ ਚੌਂਕੀ ਠਾਕੁਰ ਦੁਆਰੇ ਕਾਲ ਕਰਤੀ ਸੀ।
ਠੀਕ ਹੈ।